ਉਹ ਜਿੱਧਰ ਹੀ ਮਰਜ਼ੀ, ਚਾਹੇ ਸਿੱਧੀ ਬੀਜੇਪੀ ਨੂੰ ਪਾ ਦਿਓ, ਚਾਹੇ ਇਹਨਾਂ ਨੂੰ ਪਾ ਦਿਓ, ਜਾਣੀ ਉੱਥੇ ਹੀ ਹੈ। ਉੱਤੋਂ ਹੀ ਸਮਝੌਤਾ ਲੋਕਾਂ ਨੂੰ ਲੱਗਦਾ ਅੰਦਰੋਂ ਇਕੱਠੇ ਹੀ ਹੈ, ਪਤਾ ਸੀ ਵੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਤਾਂ ਸਮਝੌਤਾ ਨਹੀਂ ਕੀਤਾ। ਮੁੜ ਕੇ ਵੋਟਾਂ ਤੋਂ ਬਾਅਦ ਇਕੱਠੇ ਹੋ ਜਾਣਗੇ। ਇਸੇ ਕਰਕੇ ਤਾਂ ਮਲੂਕੇ ਨੂੰਹ ਉਧਰ ਭੇਜੀ ਵੀ ਜੇ ਸਰੂਪ ਖੜਾ ਹੋ ਗਿਆ ਬਠਿੰਡੇ ਵਾਲਾ, ਉਹ ਹਿੰਦੂ ਚਿਹਰਾ ਹੈ, ਬੀਜੇਪੀ ਦੀ ਵੋਟ ਵੱਧ ਤੋੜੂਗਾ, ਇਹਨੂੰ ਖੜੀ ਕਰੋ ਉਧਰ ਭੇਜ ਕੇ। ਇਸੇ ਕਰਕੇ ਜੀਤ ਮਹਿੰਦਰ ਲਿਆਂਦਾ ਸਮਝੌਤੇ 'ਚ। ਇਹ ਬਠਿੰਡਾ ਸੀਟ ਦਾ ਸਮਝੌਤਾ ਪਹਿਲਾਂ ਕੈਪਟਨ ਨਾਲ ਹੁੰਦਾ ਰਿਹਾ, ਪਟਿਆਲੇ ਤੇ ਬਠਿੰਡੇ ਦਾ, ਹੁਣ ਇਹਨਾਂ ਦਾ ਐ ਹੋਇਆ। ਅਖੀਰ ਤੇ ਜਾ ਕੇ ਬੀਬਾ ਨੇ ਆਪਣਾ ਐਲਾਨ ਕੀਤਾ ਵੀ ਮੈਂ ਖੜੀ ਐ, ਸਾਰੀਆਂ ਗੋਟੀਆਂ ਗੂਟੀਆਂ ਫਿੱਟ ਕਰ ਲਈਆਂ, ਸਮਝੌਤੇ ਉੱਤੇ ਕਰ ਲਏ। ਪਰ ਸਾਡੇ ਹਲੇ ਵੀ ਕਹੀ ਜਾਂਦੇ ਆ, ਅਸੀਂ ਪੰਥ ਨੂੰ ਵੋਟ ਪਾਵਾਂਗੇ, ਤੱਕੜੀ ਪੰਥ ਵਾਲੀ ਐ। ਪੰਥ ਪਤਾ ਨਹੀਂ ਕਿਹੜਾ ਉਹਨਾਂ ਦਾ, ਸਮਝ ਨਹੀਂ ਲੱਗਦੀ। ਹੁਣ ਕਿੱਥੇ ਠੰਡ ਪੈਂਦੀ ਇੰਨੀ, ਉਨੀ ਠੰਡ ਤਾਂ ਪੈਂਦੀ ਨਹੀਂ। ਆਹ ਕੈਮੀਕਲ ਉਹ ਤਾਂ ਫਿਰ ਧਰਤੀ ਨੂੰ ਮਾਂ ਮੰਨਦੇ ਸੀ ਨਾ, ਰਾਹੀ ਪਾਂਧੀ ਦਾ, ਹਾਲੀ ਪਾਲੀ ਦਾ, ਚਿੜੀ ਜਨੌਰ ਦਾ, ਸਭ ਦਾ, ਧਰਤੀ ਨੂੰ ਮੱਥਾ ਟੇਕਦੇ ਸੀ ਉਹ ਤਾਂ। ਹੁਣ ਕਿੱਥੇ ਗਈਆਂ ਗੱਲਾਂ? ਹੁਣ ਤੁਹਾਡੇ ਨਿੰਮ ਕਿਵੇਂ ਸੁੱਕੇ ਸੁਣ ਲਓ, ਕੈਮੀਕਲ ਛਿੜਕ ਦਿੰਦੇ ਆ ਬਾਈ। ਆਹ ਦੁਬਈ ਦੇ ਵਿੱਚ ਮੀਂਹ ਪਈ ਜਾਂਦਾ, ਕਿਤੇ ਕਣੀ ਡਿੱਗੀ, ਹੜ੍ਹ ਆ ਗਿਆ ਉੱਥੇ। ਚੀਨ ਨੇ ਸੂਰਜ ਹੀ ਆਪਣਾ ਚਾੜ੍ਹ ਲਿਆ ਨਵਾਂ। ਨਿੰਮ ਕਿਉਂ? ਸੋਚਣ ਵਾਲੀ ਗੱਲ ਆ। ਨਿੰਮ ਦੁਨੀਆ ਦਾ ਸਭ ਤੋਂ ਵੱਡਾ ਟੌਨਿਕ ਹੈ, ਦਵਾਈ ਹੈ। ਜਿੰਨੀ ਮਰਜ਼ੀ ਜ਼ਹਿਰੀਲੀ ਹਵਾ ਵਿੱਚ ਦੀ ਲੰਘ ਜੇ, ਸਾਫ਼ ਹੋ ਜੂ। ਜਾਪਾਨ ਨੇ ਕਈ ਸਾਲ ਪਹਿਲਾਂ ਭਾਰਤ ਨੂੰ ਕਈ ਅਰਬਾਂ ਰੁਪਈਆ ਦਿੱਤਾ ਵੀ ਨਿੰਮ ਲਾਓ ਇੱਥੇ ਦਰਖਤ, ਇੱਥੋਂ ਹਵਾ ਹੋ ਕੇ ਸਾਫ਼ ਉੱਥੇ ਜਾਵੇ। ਆਪਣੇ ਫੋੜਾ ਫਿੰਸੀ ਹੁੰਦਾ ਸੀਗਾ, ਆਪਾਂ ਨਿੰਮ ਦੇ ਪੱਤੇ ਕਿਉਂ ਬੰਨ੍ਹਦੇ ਵਾਲ ਕੇ? ਆਪਣੇ ਸੋਜਾ ਆਉਂਦਾ, ਕੋਈ ਮੋਚ ਆ ਜਾਂਦੀ ਗਿੱਟੇ ਗੋਡੇ ਨੂੰ, ਆਪਾਂ ਨਿੰਮ ਦੀ ਟਕੋਰ ਕਿਉਂ ਕਰਦੇ ਵਾਲ ਕੇ? ਆਪਾਂ ਘੋਟਣਾ ਵਰਤਦੇ ਆਂ, ਟਾਹਲੀ, ਕਿੱਕਰ, ਤੂਤ ਕਿਉਂ ਨਹੀਂ ਵਰਤਦੇ, ਨਿੰਮ ਕਿਉਂ ਵਰਤਦੇ ਆਂ? ਹੁਣ ਇਹਨੂੰ ਵੀ ਕਈ ਮਖੌਲ ਮੰਨਦੇ ਆ ਵੀ ਨਹੀਂ ਲੈ ਐਂ ਹੀ ਮਰੀ ਜਾਂਦਾ, ਇਹਦਾ ਠੰਡ ਨਾਲ ਸੁੱਕ ਗਏ ਤਾਂ ਐਂ ਸੁੱਕ ਗਏ। ਸੋ ਇਹ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਵੀ ਕਿਵੇਂ ਪੂਰੀ ਦੁਨੀਆ, ਹੁਣ ਕਰੋਨਾ ਆਇਆ, ਆਇਆ ਥੋੜੀ ਲਿਆਂਦਾ ਗਿਆ, ਤੁਹਾਡੇ ਡਰਾ ਕੇ ਟੀਕੇ ਠੋਕਤੇ। ਉਹ ਅਸੀਂ ਉਦੋਂ ਵੀ ਪਿੱਟੇ ਸੀ ਕਰੋਨੇ ਵੇਲੇ ਵੀ ਨਾ ਟੀਕੇ ਲਵਾਓ, ਨਾ ਟੀਕੇ ਲਵਾਓ। ਅਮਰ ਸਿੰਘ ਆਜ਼ਾਦ ਡਾਕਟਰ ਹੋਇਆ, ਪਿੱਛੇ ਜਦੋਂ ਉਹਦੀ ਮੌਤ ਹੋਈ ਹੈ, ਉਹਦੇ ਪਰਚਾ ਦਿੱਤਾ ਸਰਕਾਰ ਨੇ, ਚਾਰ ਪੰਜ ਪਰਚੇ ਦਿੱਤੇ ਉਹਤੇ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਉਹਨੇ ਵੀ ਕਿਹਾ ਸੀ ਵੀ ਜਿਹੜੀ ਵੈਕਸੀਨ ਲਾ ਰਹੇ ਆ, ਇਹ ਵਾਇਰਸ ਤੁਹਾਡੇ ਅੰਦਰ ਛੱਡ ਦੇਣਗੇ। ਅੱਜ 20-30 ਸਾਲ ਦੇ ਮੁੰਡੇ ਨੂੰ ਅਟੈਕ ਨਾਲ ਮੌਤ ਹੋ ਜਾਂਦੀ ਹੈ, ਕਿਉਂ ਹੁੰਦੀ ਹੈ? ਉਹ ਕਹਿੰਦੇ ਦੁਨੀਆ ਦੀ ਪਾਪੂਲੇਸ਼ਨ ਆ ਜਿਹੜੀ ਆਬਾਦੀ ਆ, ਬਾਹਲੀ ਵੱਧ ਗਈ, ਕੰਟਰੋਲ ਕਰਨੀ ਆ, ਘਟਾਉਣੀ ਆ, ਬੰਦੇ ਮਾਰ ਦਿਓ। ਇਹ ਨੀਤੀਆਂ ਨੇ। ਪਰ ਆਪਾਂ ਨੂੰ ਪਤਾ ਕਿੱਥੋਂ ਲੱਗੂ? ਲਾਇਬ੍ਰੇਰੀ ਹੈਗੀ ਪਿੰਡ 'ਚ? ਹੈਂ? ਪੜ੍ਹਦੇ ਹੋ? ਨਾ ਨਾ, ਖੋਲ੍ਹਣੀ ਨਹੀਂ। ਅਖਬਾਰ ਕਿੰਨੇ ਆਉਂਦੇ ਆ? ਹੈਂ? ਖੋਲ੍ਹਦੇ ਹੋ? ਪੜ੍ਹਨ ਵੀ ਜਾਂਦੇ ਹੋ? ਚੱਲ ਬਹੁਤ ਵਧੀਆ ਗੱਲ ਆ ਫਿਰ ਤਾਂ ਬਾਈ।
ਪਰ ਪੰਜਾਬ ਦੀ ਜਵਾਨੀ ਨਾ ਬੌਧਿਕ ਪੱਧਰ ਤੇ ਬਹੁਤ ਕੰਗਾਲ ਹੋ ਗਈ ਬਾਈ, ਕਿਉਂਕਿ AK-47 ਵਾਲਾ ਬੰਦਾ ਖਤਰਨਾਕ ਨਹੀਂ ਹੁੰਦਾ, ਉਹਨੂੰ ਅੱਤਵਾਦੀ ਵੱਖਵਾਦੀ ਕਹਿ ਕੇ ਮਾਰ ਦੇਣਗੇ ਜਿਹੜਾ ਚੱਕੀ ਫਿਰਦਾ ਹੋਊ। ਖਤਰਨਾਕ ਹੁੰਦੇ ਨੇ ਬੰਦੇ ਪ੍ਰਚਾਰ ਕਰਨ ਵਾਲੇ, ਜਗਾਉਣ ਵਾਲੇ, ਕਿਉਂਕਿ ਉਹ ਆਪਣੀ ਕੌਮ ਨੂੰ ਜਾਗ ਲਾ ਜਾਂਦੇ ਆ, ਸੰਘਰਸ਼ਾਂ ਦੇ ਰਾਹ ਪਾਉਂਦੇ ਆ। ਉਹੋ ਜਿਹੇ ਬੰਦੇ ਰੜਕਦੇ ਹੁੰਦੇ ਆ। ਜਿਉਂਦੇ ਬੰਦਿਆਂ ਦੀ ਕਦਰ ਕਰਿਆ ਕਰੋ ਬਈ, ਸਮਝਿਆ ਕਰੋ ਕਹਾਣੀ ਨੂੰ। ਬੀਬਾ ਆ ਗਈ ਪਿੰਡ ਕਿ ਆਈ ਨਹੀਂ? ਆਊਗੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।